ਅੱਡੀਆਂ ਦੇ ਵਿਹੜੇ ਰਹਿੰਦਾ ਕਾਂ ਬੋਲਦਾ, ਹੋ ਪਿੰਡ ਤੇਰੇ ਵਾਂਗੂ ਜੱਟ ਤਾਂ ਬੋਲਦਾ। ਓਏ ਅੱਡੀਆਂ ਦੇ ਵਿਹੜੇ ਰਹਿੰਦਾ ਕਾਂ ਬੋਲਦਾ, ਹੋ ਪਿੰਡ ਤੇਰੇ ਵਾਂਗੂ ਜੱਟ ਤਾਂ ਬੋਲਦਾ। ਹੋ ਥਾਣਿਆਂ 'ਚ, ਖਾੜਿਆਂ 'ਚ, ਕੋਰਟਾਂ ਤੇ ਕਚਹਿਰੀਆਂ 'ਚ, ਚਾਰੇ ਪਾਸੇ ਗੱਭਰੂ ਦਾ ਨਾਂ ਬੋਲਦਾ। ਚੱਕਣੇ ਨੂੰ ਫਿਰਦੇ ਆ ਯਾਰ ਨੂੰ ਨੀ ਜਿਹੜੇ, ਸੋਹਣੀਏ ਨੀ ਦਰੀਆਂ ਵਿਛਾ ਦੂੰ ਉਹਨਾਂ ਵਿਹੜੇ। ਹੋ ਪੱਗ ਚੈਂਬਰਾਂ 'ਚ ਆਉਂਦੇ ਜਦੋਂ ਫਿਰਦੇ ਨੀ, ਗੋਲੀ ਸਿੱਧਾ ਹਿੱਕ 'ਚ ਗੜੇ। ਓ ਜੱਟ ਮੂਹਰੇ ਅੱਖ ਨਹੀਂ ਚੱਕਦੇ ਨੀ, ਪਿੱਠਾਂ ਪਿੱਛੇ ਬੋਲਦੇ ਬੜੇ। ਓ ਜੱਟ ਮੂਹਰੇ ਅੱਖ ਨਹੀਂ ਚੱਕਦੇ ਨੀ, ਪਿੱਠਾਂ ਪਿੱਛੇ ਬੋਲਦੇ ਬੜੇ।
ਬਹੁਤ ਸਾਰੇ ਲੋਕੀ ਇਹ ਕਹਿ ਰਹੇ ਨੇ ਕਿ NACHHATAR GILL ਨੇ ਐਟ ਏ ਟਾਈਮ ਦੇ ਉੱਤੇ ਇਹ ਗਾਣਾ ਲਿਖਿਆ ਸੀਗਾ ਤੇ ਫਿਰ ਗਾਇਆ ਸੀਗਾ, ਪਰ NACHHATAR GILL ਨੇ ਇਹ ਗਾਣਾ ਪਹਿਲਾਂ ਲਿਖਿਆ ਸੀਗਾ। ਪਹਿਲਾਂ ਹੀ ਲਾਈਵ ਆ ਕੇ ਜਿਹੜਾ ਕਿ NACHHATAR GILL ਨੇ ਸਾਰਾ ਕੁਝ ਦੱਸਤਾ ਸੀਗਾ ਕਿ ਕੋਈ ਕੰਟਰੋਵਰਸੀ ਦੇ ਵਿੱਚ ਇਹ ਗਾਣਾ ਨਹੀਂ ਲਿਖਿਆ ਗਿਆ, ਉਸ ਤੋਂ ਪਹਿਲਾਂ ਇਹ ਗਾਣਾ ਲਿਖਿਆ ਗਿਆ ਸੀ। ਤਾਂ ਗਾਣੇ ਤੋਂ ਬਾਅਦ ਜਿਹੜਾ ਕਿ ਇਹ ਸ਼ੋਅ ਲੱਗਾ ਸੀਗਾ, ਜਿਸ ਤੋਂ ਬਾਅਦ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਸਿੱਧਾ ਸਿੱਧਾ ਜਵਾਬ MASTER SALEEM ਨੂੰ ਦਿੱਤਾ ਆ, ਬਾਕੀ ਦੋਵਾਂ ਜਣਿਆਂ ਨੂੰ ਜਿਹੜਾ ਕਿ ਉਹ ਮਾਫ ਕਰ ਦਿੱਤਾ। ਪਰ NACHHATAR GILL ਦੀ ਹਾਲੇ ਤੱਕ ਕੋਈ ਇੱਦਾਂ ਦੀ ਵੀਡੀਓ ਨਹੀਂ ਆਈ ਜਿਹਦੇ ਵਿੱਚ NACHHATAR GILL ਨੇ ਕਿਹਾ ਹੋਵੇ ਵੀ ਮੈਂ ਇਹਨਾਂ ਨੂੰ ਮਾਫ ਕਰ ਦਿੱਤਾ ਆ ਜਾਂ ਮੈਂ ਉਹਨਾਂ ਦੇ ਨਾਲ ਅੱਗੇ ਤੋਂ ਜਿਹੜਾ ਕਿ ਉਹ ਕੰਮ ਵੀ ਕਰਾਂਗਾ ਜਾਂ ਬੋਲਾਂਗਾ ਵੀ। ਇੱਦਾਂ ਦਾ ਕੋਈ ਵੀ ਸਟੇਟਮੈਂਟ, ਇੱਦਾਂ ਦੀ ਕੋਈ ਵੀ ਬੋਲਚਾਲ ਜਿਹੜੀ ਕਿ NACHHATAR GILL ਵੱਲੋਂ ਹਾਲੇ ਤੱਕ ਨਹੀਂ ਆਈ। ਇਹ ਤੋਂ ਸਾਫ਼ ਪਤਾ ਲੱਗਦਾ ਕਿ NACHHATAR GILL ਦੇ ਮਨ ਦੇ ਵਿੱਚ ਹਲੇ ਵੀ ਉਹ ਜਿਹੜੀ ਕਿ ਦੁਰਘਟਨਾ ਨੂੰ ਲੈ ਕੇ ਕੋਈ ਨਾ ਕੋਈ ਕਮੀ ਪੇਸ਼ੀ ਜ਼ਰੂਰ ਰਹਿ ਗਈ ਆ MASTER SALEEM ਵੱਲੋਂ। ਜਿਹੜੀ MASTER SALEEM ਨੇ ਆਪਣੀ ਵੀਡੀਓ ਬਣਾਈ ਸੀਗੀ ਕਿ NACHHATAR GILL ਭਾਜੀ ਸਾਡੇ ਜਿਹੜੇ ਕਿ ਉਸਤਾਦ ਨੇ, ਅਸੀਂ ਉਹਨਾਂ ਦੇ ਗਾਣਿਆਂ ਨੂੰ ਪਸੰਦ ਕਰਦੇ ਹਾਂ ਤੇ ਅਸੀਂ ਸੁਣਦੇ ਹਾਂ ਤੇ ਉਹ ਸਾਡੇ ਕੋਲ ਜਿਹੜਾ ਕਿ ਗਲਤੀ ਦੇ ਵਿੱਚ ਹੋ ਗਿਆ, ਉੱਦਾਂ ਦੀ ਸਟੇਟਮੈਂਟ MASTER SALEEM ਦੀ ਆਈ ਸੀ ਕਿ ਮੈਨੂੰ ਲੱਗਦਾ ਕਿ NACHHATAR GILL ਵੱਲੋਂ ਕੋਈ ਵੀ ਹਾਲੇ ਤੱਕ ਇੱਦਾਂ ਦੀ ਸਟੇਟਮੈਂਟ ਨਹੀਂ ਆਈ ਵੀ ਆਪਾਂ ਇਹਨਾਂ ਨੂੰ ਮਾਫ ਕਰ ਦਿੱਤਾ ਆ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ ਅਤੇ NACHHATAR GILL ਦੇ ਬਾਰੇ, ਕਿ NACHHATAR GILL ਨੂੰ ਹੁਣ ਤੱਕ ਮਾਫ ਕਰਨਾ ਚਾਹੀਦਾ ਆ? ਤੁਸੀਂ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀਆਂ ਹੋਈਆਂ ਖਬਰਾਂ ਨੂੰ ਦੇਖਣ ਵਾਸਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ।